ਸ਼ਰਾਰਤੀ ਅਨਸਰਾਂ ਦੇ ਕਿਉਂ ਹੌਸਲੇ ਬੁਲੰਦ? ਜੀ ਹਾਂ, ਜਿਹੜੇ ਆਪਾਂ ਡੇਲੀ ਦੇਖਦੇ ਹਾਂ, ਨਿਊਜ਼ ਵੀ ਨਸ਼ਰ ਕਿੰਨੇ ਕਰਦੇ ਹਾਂ ਤੇ ਨਿਊਜ਼ ਦੇਖਦੇ ਵੀ ਹਾਂ ਤੇ ਵੀਡੀਓਜ਼ ਵੀ ਕਿੰਨੀਆਂ ਜਿਹੜੀਆਂ ਵਾਇਰਲ ਹੁੰਦੇ ਆ ਦੇਖਦੇ ਹਾਂ, ਜਿਸ ਦੇ ਵਿੱਚ ਜਿਹੜੇ ਨੇ ਦਿਨੋ ਦਿਨ ਅਜਿਹੇ ਮਾਮਲੇ ਨਿਕਲ ਕੇ ਸਾਹਮਣੇ ਆਉਂਦੇ ਨੇ ਜਿਸ ਦੇ ਵਿੱਚ ਦੇਖਿਆ ਜਾਂਦਾ ਹੈ ਕਿ ਕਿਸੇ ਦਾ ਦਿਨ ਦਿਹਾੜੇ ਕਤਲ ਕਰ ਦਿੱਤਾ ਜਾਂਦਾ ਤੇਜ਼ ਹਥਿਆਰ ਦੇ ਨਾਲ। ਤੇ ਅੱਜ ਜਿਹੜੀ ਤਾਜ਼ਾ ਖਬਰ ਨਿਕਲ ਕੇ ਸਾਹਮਣੇ ਆਈ ਹੈ ਖਰੜ ਤੋਂ, ਜਿਸ ਦੇ ਵਿੱਚ ਦਿਨ ਦਿਹਾੜੇ ਗੋਲੀ ਮਾਰ ਕੇ ਇੱਕ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ। ਅਜਿਹੀਆਂ ਜਿਹੜੀਆਂ ਘਟਨਾਵਾਂ ਨਿਕਲ ਕੇ ਸਾਹਮਣੇ ਆਉਂਦੇ ਨੇ, ਕ੍ਰਾਈਮ ਹੁੰਦੇ ਨੇ, ਕਿੰਨੇ ਦਿਨੋ ਦਿਨ ਜਿਹੜੇ ਨੇ ਕ੍ਰਾਈਮ ਵੱਧਦੇ ਜਾ ਰਹੇ ਨੇ। ਉਸ ਨੂੰ ਲੈ ਕੇ ਜਦੋਂ ਅਸੀਂ ਜਿਹੜੀਆਂ ਵੀਡੀਓਜ਼ ਵਾਇਰਲ ਹੁੰਦੀਆਂ ਦੇਖਦੇ ਹਾਂ, ਨਿਊਜ਼ ਵੀ ਜਿਹੜੀਆਂ ਦੇਖਦੇ ਹਾਂ, ਜਿਸ ਦੇ ਵਿੱਚ ਦੇਖਿਆ ਜਾਂਦਾ ਕਿ ਜਿਸ ਦੇ ਵਿੱਚ ਦੇਖਿਆ ਜਾਂਦਾ ਕਿ ਨਿਊਜ਼ ਜਿਹੜੀਆਂ ਨੇ ਨਸ਼ਰ ਹੁੰਦੀਆਂ ਵੀ ਨੇ, ਵੀਡੀਓਜ਼ ਵੀ ਜਿਹੜੇ ਵਾਇਰਲ ਹੁੰਦੀਆਂ ਨੇ, ਉਹਦੇ ਵਿੱਚ ਕ੍ਰਾਈਮ ਕਿੰਨੇ ਵੱਧ ਗਏ ਨੇ। ਤੇ ਉਸਦੇ ਅਕੋਰਡਿੰਗ ਜੇਕਰ ਆਪਾਂ ਗੱਲ ਕਰੀਏ ਕਿ ਪਹਿਲਾਂ ਵੀ ਅਸੀਂ ਗੱਲ ਕੀਤੀ ਖਰੜ ਦੀ, ਖਰੜ ਦੇ ਵਿੱਚ ਜਿਹੜਾ ਹੈ ਦੇਖਿਆ ਜਾ ਰਿਹਾ ਹੈ ਕਿ ਦਿਨ ਦਿਹਾੜੇ ਨੌਜਵਾਨ ਦਾ ਕਤਲ ਕੀਤਾ ਗਿਆ। ਸਾਡੇ ਨਾਲ ਸਾਡੇ ਇੱਕ ਕਾਲਰ ਜੁੜੇ ਨੇ। ਹੈਲੋ,
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਕੌਣ ਬੋਲ ਰਹੇ ਹੋ, ਕਿੱਥੋਂ ਬੋਲ ਰਹੇ ਹੋ?
ਸੰਜੀਵ ਸ਼ਰਮਾ ਬੋਲ ਰਿਹਾ ਜੀ ਖਰੜ ਤੋਂ।
ਹਾਂਜੀ ਸੰਜੀਵ ਜੀ, ਤੁਹਾਡਾ ਲਾਈਵ ਪ੍ਰੋਗਰਾਮ ਵਿੱਚ ਸਵਾਗਤ ਹੈ ਜੀ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ ਜੀ।
ਸੰਜੀਵ ਜੀ, ਜੋ ਅਸੀਂ ਗੱਲ ਕਰ ਰਹੇ ਹਾਂ ਕਿ ਦਿਨੋ ਦਿਨ ਜਿਹੜੇ ਨੇ ਸ਼ਰਾਰਤੀ ਅਨਸਰਾਂ ਦੇ ਹੌਸਲੇ ਬੁਲੰਦ ਹੁੰਦੇ ਜਾਂਦੇ ਨੇ, ਅਸੀਂ ਦੇਖਦੇ ਹਾਂ ਕਿ ਦਿਨ ਦਿਹਾੜੇ ਜਿਹੜਾ ਹੈ ਤੇਜ਼ ਹਥਿਆਰਾਂ ਦੇ ਨਾਲ ਕਤਲ ਕੀਤੇ ਜਾਂਦੇ ਨੇ, ਕ੍ਰਾਈਮ ਕੀਤਾ ਜਾਂਦਾ, ਘਟਨਾਵਾਂ ਅਜਿਹੀਆਂ ਵਾਪਰਦੀਆਂ ਨੇ।
ਅਹ ਬਿਲਕੁਲ ਮੈਡਮ, ਦੇਖੋ ਬਹੁਤ ਵਧੀਆ ਵਿਸ਼ਾ ਜਿਹੜਾ ਤੁਸੀਂ ਹਰ ਟਾਈਮ ਲੈਂਦੇ ਹੋ, ਹਰ ਵਾਰ ਲੈਂਦੇ ਹੋ ਜੀ।
ਹੂੰ ਬਿਲਕੁਲ ਜੀ।
ਅੱਜ ਵੀ ਵਿਸ਼ਾ ਤੁਹਾਡਾ ਜਿਹੜਾ ਇੱਕ ਸਮੇਂ ਦੇ ਮੁਤਾਬਕ ਹੈ ਜੀ।
ਹੂੰ
ਮੈਡਮ ਦੇਖੋ, ਇਹ ਕ੍ਰਾਈਮ ਤਾਂ ਜਿਹਨੂੰ ਕਹਿੰਦੇ ਨੇ ਆਪਾਂ ਪੂਰੇ ਵਰਲਡ ਦੇ ਵਿੱਚ ਹੀ ਚੱਲਦਾ ਜੀ,
ਬਿਲਕੁਲ ਸਰ।
ਲੇਕਿਨ ਹਿੰਦੁਸਤਾਨ ਦੀ ਗੱਲ ਛੱਡੋ, ਅਸੀਂ ਆਪਣੇ ਸੂਬੇ ਦੀ, ਪੂਰੇ ਸੂਬੇ ਦੀ ਵੀ ਅਸੀਂ ਗੱਲ ਛੱਡਦੇ ਹਾਂ। ਜੇ ਅਸੀਂ ਮੈਡਮ ਆਪਣੇ ਏਰੀਏ ਮੋਹਾਲੀ ਏਰੀਏ ਦੀ ਗੱਲ ਕਰੀਏ ਜੀ, ਤਾਂ ਮੋਹਾਲੀ ਏਰੀਏ ਦੇ ਨਾਲ ਇੱਕ ਸੰਨੀ ਇਨਕਲੇਵ ਏਰੀਆ ਪੈਂਦਾ ਹੈ ਜੀ,
ਹੂੰ ਜੀ।
ਸੁਸਾਇਟੀ ਹੈ ਮੈਡਮ, ਉਹ ਕਾਫੀ ਦੂਰ ਤੱਕ ਉਹਦਾ ਜਿਹੜਾ ਦਾਇਰਾ ਹੈ ਜੀ।
ਹੂੰ
ਉਸ ਏਰੀਏ ਦੇ ਵਿੱਚ ਮੈਡਮ ਜੇ ਆਪਾਂ ਐਵਰੇਜ ਲਾ ਕੇ ਚੱਲੋਗੇ ਤਾਂ ਤਿੰਨ ਸੌ ਪੈਂਹਠ ਦਿਨ ਦੇ ਵਿੱਚ ਤਿੰਨ ਸੌ ਪੈਂਹਠ ਹੀ ਐਵਰੇਜ ਤੁਹਾਨੂੰ ਪਰ ਡੇ ਇੱਕ ਐਵਰੇਜ ਮਿਲੂਗੀ ਜੀ। ਚਾਹੇ ਉਹ ਕਿਸੇ ਦੀ ਲੁੱਟ ਖੋਹ ਹੋ ਜਾਵੇ, ਚਾਹੇ ਉਹ ਕਿਸੇ ਦੇ ਚਾਕੂ ਮਾਰਨਾ ਹੋਵੇ, ਚਾਹੇ ਉਹ ਕਿਸੇ ਦੇ ਛੁਰਾ ਮਾਰਨਾ ਹੋਵੇ, ਚਾਹੇ ਕਿਸੇ ਨੂੰ ਉਹ ਮੌਤ ਦੇ ਘਾਟ ਉਤਾਰਨਾ ਹੋਵੇ ਜੀ।
ਹੂੰ ਬਿਲਕੁਲ ਜੀ, ਜਿਵੇਂ ਤੁਸੀਂ ਸਨੀ ਇਨਕਲੇਵ ਦੀ ਗੱਲ ਕੀਤੀ ਹੈ ਕਿ ਇੱਕ ਵੀਡੀਓ ਪਿਛਲੇ ਦਿਨ ਵੀ ਵਾਇਰਲ ਹੋਈ ਸੀ, ਜਿਸ ਦੇ ਵਿੱਚ ਇੱਕ ਮੁੰਡੇ ਨੂੰ ਜਿਹੜਾ ਤਿੰਨ ਜਿਹੜੇ ਨੌਜਵਾਨ ਆਉਂਦੇ ਨੇ, ਉਸ ਦੇ ਨਾਲ ਜਿਹੜੇ ਲੁੱਟ ਖੋਹ ਕਰਦੇ ਨੇ, ਉਸ ਦੇ ਉੱਪਰ ਜਿਹੜੇ ਤੇਜ਼ ਹਥਿਆਰ ਨਾਲ ਹਮਲਾ ਕਰਨ ਦੀ ਵੀ ਕੋਸ਼ਿਸ਼ ਕੀਤੀ ਜਾਂਦੀ ਹੈ।
ਬਿਲਕੁਲ ਮੈਡਮ, ਦੇਖੋ ਜੇ ਤੁਸੀਂ ਨੌਜਵਾਨਾਂ ਦੀ ਗੱਲ ਦੇਖੋ, ਇਸ ਤਾਂ ਨੌਜਵਾਨ ਵੀ ਨਹੀਂ ਵੀ ਕਹਿ ਸਕਦੇ ਜੀ ਉਹਨਾਂ ਨੂੰ।
ਹੂੰ
ਮੈਡਮ ਉਹਨਾਂ ਦੀ ਉਮਰ ਬਾਰਾਂ, ਪੰਦਰਾਂ, ਅਠਾਰਾਂ ਸਾਲ ਦੇ ਨੇੜੇ ਤੇੜੇ ਆ ਜੀ।
ਬਿਲਕੁਲ ਜੀ।
ਪਰਸੋਂ ਦੀ ਸੰਡੇ ਦੀ ਗੱਲ ਦੱਸਦਾ ਮੈਡਮ, ਸੰਡੇ ਨੂੰ ਅਸੀਂ ਤਾਂ ਉੱਥੇ ਹੈ ਨਹੀਂ ਸੀ, ਸਾਨੂੰ ਕੱਲ ਦੱਸਿਆ ਉੱਥੇ ਦੇ ਲੋਕਾਂ ਨੇ ਵੀ ਇੱਕ ਆਟੋ ਕੋਈ ਹਰਿਆਣੇ ਤੋਂ ਆਇਆ ਸੀਗਾ, ਉਹਨੇ ਅਨਲੋਡ ਕੀਤਾ ਕਿਤੇ ਦੁਕਾਨ ਦੇ ਵਿੱਚ ਜੀ, ਦੁਕਾਨ ਸਮਾਨ ਖਾਲੀ ਕੀਤਾ ਜੀ।
ਹੂੰ ਜੀ।
ਰੱਬ ਜਾਣਦਾ ਮੈਡਮ ਉਹਨਾਂ ਦੀ ਕੀ ਸਟੋਰੀ ਸੀ ਕੀ ਨਹੀਂ, ਉਹ ਮੁੰਡੇ ਨਾਲ ਲੱਗ ਕੇ ਉੱਥੇ ਉਹਨਾਂ ਨੇ ਸਮਾਨ ਧਰਵਾਇਆ, ਉਹਨੇ ਪੈਸੇ ਪੂਸੇ ਦਏ ਹੋਣੇ, ਉਹਨਾਂ ਦਾ ਕਿਆ ਸੀ ਨਾ ਪਤਾ ਨਹੀਂ ਜੀ।
ਹੂੰ
ਜਦੋਂ ਸਮਾਨ ਤਾਰ ਕੇ ਥੋੜੀ ਅੱਗੇ ਆਏ, ਇੱਕ ਚਾਹ ਵਾਲੀ ਦੁਕਾਨ ਦੇ ਸਾਹਮਣੇ ਉਹ ਆਪਣਾ ਟੈਂਪੂ ਖੜਾ ਕਰਕੇ ਚਲੇ ਗਿਆ ਜੀ। ਉਹ ਬੰਦਾ, ਉਹਨਾਂ ਦੇ ਨਾਲ ਤਿੰਨ ਮੁੰਡੇ ਸੀਗੇ ਮੈਡਮ, ਬਾਰਾਂ, ਚੌਦਾਂ, ਪੰਦਰਾਂ, ਅਠਾਰਾਂ ਸਾਲ ਦੇ ਵਿੱਚ ਵਿੱਚ ਜੀ।
ਹੂੰ
ਉਹ ਮੁੰਡੇ ਉਹਨੂੰ ਥੋੜਾ ਜਿਹਾ ਸੁੰਨਮਸਾਨ ਰਸਤੇ 'ਚ ਲੈ ਕੇ ਚਲੇ ਗਏ। ਜਦੋਂ ਉਹ ਬੰਦਾ ਵਾਪਸ ਆਇਆ ਮੈਡਮ, ਤਾਂ ਉਹ ਬੰਦੇ ਦੀ ਬਾਹਾਂ ਤੇ ਬਲੇਡ, ਲੱਤਾਂ ਤੇ ਬਲੇਡ, ਕਹਿ ਨਹੀਂ ਸਕਦੇ ਚੈਨਲ ਦੇ ਉੱਤੇ ਮੈਡਮ, ਸਰੀਰ ਤੇ ਕੱਪੜੇ ਵੀ ਉਹਦੇ ਅੱਧੇ ਰਹਿ ਗਏ ਸੀਗੇ ਜੀ।
ਜੀ, ਦੇਖੋ ਅਜਿਹੀਆਂ ਕਿੰਨੀਆਂ ਘਟਨਾਵਾਂ ਜਿਹੜੀਆਂ ਨਿਕਲ ਕੇ ਸਾਹਮਣੇ, ਤੁਸੀਂ ਵੀ ਜਿਵੇਂ ਗੱਲ ਕੀਤੀ ਕਿ ਕ੍ਰਾਈਮ ਇੰਨਾ ਜ਼ਿਆਦਾ ਵੱਧ ਰਿਹਾ ਕਿ ਰੁਕਣ ਦਾ ਨਾਮ ਨਹੀਂ ਲੈ ਰਿਹਾ, ਇਸ ਦੇ ਕਾਰਨ ਕੀ ਹੋ ਸਕਦੇ ਨੇ ਵੱਡੇ?
ਮੈਡਮ ਦਿਨ ਦਿਹਾੜੇ ਚਾਰ, ਸਾਢੇ ਚਾਰ ਵਜੇ, ਦੁਪਹਿਰ ਨੂੰ ਇੱਕ ਵਜੇ, ਡੇਢ ਵਜੇ, ਦੋ ਵਜੇ, ਜਿਹੜੀ ਘਟਨਾ ਤੁਹਾਨੂੰ ਮੈਂ ਦੱਸੀ ਹੈ ਚਾਰ ਤੋਂ ਲੈ ਕੇ ਸਾਢੇ ਚਾਰ ਵਜੇ ਦੇ ਵਿੱਚ ਦੀ ਹੈ ਜੀ।
ਹੂੰ
ਦੇਖੋ ਛੋਟੇ ਛੋਟੇ ਬੱਚੇ ਹੈ ਜੀ ਉਹ, ਉਹਨਾਂ ਨੂੰ ਹਜੇ ਇਹ ਵੀ ਨਹੀਂ ਪਤਾ ਹੁੰਦਾ ਹੋਣਾ ਵੀ ਕ੍ਰਾਈਮ ਦੀ ਦੁਨੀਆ ਕੀ ਹੁੰਦੀ ਹੈ ਜਾਂ ਕ੍ਰਾਈਮ ਕਰਨਾ ਕਿਵੇਂ ਹੁੰਦਾ ਹੈ ਜੀ।
ਬਿਲਕੁਲ ਜੀ।
ਲੇਕਿਨ ਹੌਸਲੇ ਇੰਨੇ ਬੁਲੰਦ ਹੋ ਗਏ ਵੀ ਤੁਸੀਂ ਕਿੱਡੀਆਂ ਕਿੱਡੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਹੋ, ਉਹਦੇ ਬਾਅਦ ਫਿਰ ਆਰਾਮ ਨਾਲ ਸਰੇਆਮ ਬਾਹਰ ਘੁੰਮਦੇ ਵੀ ਹੋ, ਕਿਤੇ ਨਾ ਕਿਤੇ ਆਪਣੇ ਮਾਤਾ ਪਿਤਾ ਦਾ ਨਾਂ ਬਦਨਾਮ ਕਰਦੇ ਹੋ ਜਾਂ ਆਪਣਾ ਨਾਂ ਬਦਨਾਮ ਕਰਦੇ ਹੋ, ਉਹ ਤਾਂ ਅਲੱਗ ਗੱਲ ਆ ਮੈਡਮ।
ਹੂੰ
ਲੇਕਿਨ ਜਿਹੜੀ ਲੋਕਾਂ ਦੇ ਨਾਲ ਲੁੱਟਮਾਰ ਕੀਤੀ ਜਾਂਦੀ ਹੈ ਜਾਂ ਕੁੱਟਮਾਰ ਕੀਤੀ ਜਾਂਦੀ ਹੈ, ਉਹ ਇਸ ਹਿਸਾਬ ਨਾਲ ਕੀਤੀ ਜਾਂਦੀ ਹੈ ਵੀ ਜਿਵੇਂ ਕਿਸੇ ਦਾ ਉਹ ਲੋਕਾਂ ਨੂੰ ਡਰੇ ਨਹੀਂ ਜੀ ਹੁੰਦਾ।
ਬਿਲਕੁਲ ਜੀ। ਸਰ, ਇਹਦੇ ਵਿੱਚ ਦੇਖੋ ਆਪਾਂ ਸਰਕਾਰਾਂ ਦੀ ਨਾਕਾਮੀਆਂ ਵੀ ਕਹਿ ਸਕਦੇ ਹਾਂ, ਪ੍ਰਸ਼ਾਸਨ ਵੱਲੋਂ ਜਿਹੜੀ ਢਿੱਲ ਵਰਤੀ ਜਾ ਰਹੀ ਹੈ, ਤਾਂ ਇਹ ਦਿਨੋ ਦਿਨ ਜਿਹੜੀਆਂ ਅਜਿਹੀਆਂ ਘਟਨਾਵਾਂ ਵਾਪਰਦੀਆਂ ਨੇ ਕਿ ਮੌਤ ਦੇ ਘਾਟ ਤੱਕ ਉਤਾਰ ਦਿੱਤਾ ਜਾਂਦਾ, ਦਿਨ ਦਿਹਾੜੇ ਗੋਲੀਆਂ ਚੱਲਦੀਆਂ ਨੇ, ਤੇਜ਼ ਹਥਿਆਰ ਚਲਾਏ ਜਾਂਦੇ ਨੇ।
ਦੇਖੋ
ਉਸ ਦੇ ਅਕੋਰਡਿੰਗ ਕੀ ਸਰਕਾਰ ਕਰ ਕੀ ਰਹੀ ਹੈ, ਪ੍ਰਸ਼ਾਸਨ ਕੀ ਕਰ ਰਿਹਾ?
ਮੈਡਮ, ਸਵਾਲ ਤਾਂ ਇਹੀ ਖੜੇ ਹੁੰਦੇ ਆ ਜੀ, ਸਵਾਲ ਇਹੀ ਖੜੇ ਹੁੰਦੇ ਆ ਵੀ ਦੇਖੋ ਅਗਰ ਛੋਟੇ ਛੋਟੇ ਬੱਚੇ ਕ੍ਰਾਈਮ ਨੂੰ ਜਿਹੜਾ ਅੰਜਾ ਕ੍ਰਾਈਮ ਕਰਨ ਲੱਗ ਗਏ ਆ ਜਾਂ ਘਟਨਾ ਨੂੰ ਅੰਜਾਮ ਦੇਣ ਲੱਗ ਗਏ ਇਹੋ ਜਿਹੀਆਂ ਘਟਨਾਵਾਂ ਨੂੰ ਜੀ, ਤਾਂ ਫਿਰ ਜਦੋਂ ਉਹਨਾਂ ਦੀ ਉਮਰ ਬੜੀ ਹੋਊਗੀ, ਥੋੜੀ ਜਿਹੀ ਹੋਰ ਸੋਝੀ ਸੰਭਲ ਜੂਗੀ, ਤਾਂ ਉਹ ਕਿੱਡੇ ਤਗੜੇ ਤਗੜੇ ਕੰਮ ਕਰ ਸਕਦੇ।
ਹੂੰ ਜੀ,
ਅੱਜ ਤਾਂ ਚਲੋ ਉਹ ਲੁੱਟ ਖੋਹ ਕਰਦੇ ਆ, ਕਿਸੇ ਦੇ ਛੁਰਾ ਲਾਤਾ, ਕਿਸੇ ਦੇ ਕਿਰਚ ਲਾਤੀ, ਕਿਸੇ ਦੇ ਬਲੇਡ ਮਾਰਤਾ, ਕਿਸੇ ਦੇ ਕੁਛ ਕਰਤਾ, ਅੱਜ ਤਾਂ ਛੋਟੇ ਮੋਟੇ ਕਰ ਰਹੇ ਆ, ਲੇਕਿਨ ਕੱਲ ਨੂੰ ਉਹ ਫਿਰ ਕਤਲ ਵੀ ਕਰਨਗੇ, ਜੇਲ੍ਹਾਂ 'ਚ ਵੀ ਜਾਣਗੇ, ਕੱਲ ਨੂੰ ਉਹ ਗੈਂਗਸਟਰ ਵੀ ਬਣਨਗੇ ਜੀ।
ਹੂੰ ਬਿਲਕੁਲ ਜੀ। ਦੇਖੋ ਅਜਿਹੇ ਜਦੋਂ ਫਿਰ ਗੈਂਗਸਟਰ ਦਾ ਨਾਮ ਦਿੱਤਾ ਜਾਂਦਾ ਹੈ, ਜਦੋਂ ਕੋਈ ਕ੍ਰਾਈਮ ਕਰਦੇ ਨੇ, ਪਹਿਲਾਂ ਛੋਟੇ ਛੋਟੇ ਕ੍ਰਾਈਮ ਕਰਦੇ ਨੇ, ਉਸ ਤੋਂ ਬਾਅਦ ਫਿਰ ਜਦੋਂ ਵੱਡੇ ਕ੍ਰਾਈਮਾਂ ਤੇ ਆ ਉਤਰਦੇ ਤਾਂ ਉਹਨਾਂ ਨੂੰ ਗੈਂਗਸਟਰ ਦਾ ਨਾਮ ਦਿੱਤਾ ਜਾਂਦਾ ਹੈ।
ਬਿਲਕੁਲ ਮੈਡਮ, ਦੇਸੀ ਇਸ ਤਾਂ ਐਮਐਲਏ ਸਾਹਿਬ ਦੇ ਅੱਗੇ ਦੇਖੋ, ਐਮਐਲਏ ਛੱਡਣ ਤੋਂ ਮੰਤਰੀ ਵੀ ਹੈ ਮੈਡਮ ਅਨਮੋਲ ਗਗਨਮਾਨ ਜੀ।
ਹੂੰ
ਉਸ ਤੋਂ ਪਹਿਲਾਂ ਜਿਹੜੇ ਐਮਐਲਏ ਸੀਗੇ, ਅਸੀਂ ਤਾਂ ਉਹਨਾਂ ਨੂੰ ਵੀ ਬੇਨਤੀ ਕਰਦੇ ਰਹੇ, ਉਸ ਤੋਂ ਪਹਿਲਾਂ ਵਾਲਿਆਂ ਨੂੰ ਵੀ ਬੇਨਤੀ ਕਰਦੇ ਰਹੇ ਆ ਵੀ ਜਿਹੜੇ ਇਹ ਕ੍ਰਾਈਮ ਹੋ ਰਹੇ ਆ, ਖਾਸ ਕਰਕੇ ਖਰੜ ਏਰੀਏ ਦੇ ਵਿੱਚ, ਹੋਣੇ ਤਾਂ ਕਿਤੇ ਵੀ ਨਹੀਂ ਚਾਹੀਦੇ, ਲੇਕਿਨ ਜੋ ਸਾਹਮਣੇ ਆਉਂਦੇ ਆ ਜਾਂ ਜੋ ਲੋਕ ਦੇਖ ਕੇ ਦਹਿਲ ਜਾਂਦੇ ਆ, ਡਰ ਜਾਂਦੇ ਆ, ਘਬਰਾ ਜਾਂਦੇ ਆ, ਛੋਟੇ ਛੋਟੇ ਬੱਚੇ ਘਬਰਾ ਜਾਂਦੇ ਆ, ਬਜ਼ੁਰਗ ਘਬਰਾ ਜਾਂਦੇ ਆ, ਕਮ ਸੇ ਕਮ ਉਹਨਾਂ ਤੇ ਤਾਂ ਨਕੇਲ ਕੱਸਣੀ ਚਾਹੀਦੀ ਹੈ ਜੀ ਇਹਨਾਂ ਮੰਤਰੀਆਂ ਨੂੰ ਜੀ।
ਹੂੰ ਬਿਲਕੁਲ ਨਕੇਲ ਕੱਸਣੀ ਚਾਹੀਦੀ ਹੈ, ਕਿਉਂਕਿ ਜਦੋਂ ਦਿਨ ਦਿਹਾੜੇ ਅਜਿਹੀਆਂ ਘਟਨਾਵਾਂ ਵਾਪਰਦੀਆਂ ਤਾਂ ਰਾਤ ਨੂੰ ਤਾਂ ਫਿਰ ਸਹਿਮ ਦਾ ਮਾਹੌਲ ਹੁੰਦਾ ਹੀ ਹੁੰਦਾ ਕਿ ਜਦੋਂ ਦਿਨ ਦੇ ਵਿੱਚ ਨਹੀਂ ਕਿਸੇ ਨੂੰ ਬਖਸ਼ਿਆ ਜਾਂਦਾ ਤਾਂ ਰਾਤ ਦੇ ਵੱਲ ਤਾਂ ਜਦੋਂ ਨਿਕਲਣਾ ਵੀ ਮੁਸ਼ਕਲ ਹੋ ਜਾਂਦਾ ਲੋਕਾਂ ਨੂੰ ਬਾਹਰ।
ਬਿਲਕੁਲ ਮੈਡਮ, ਅਗਰ ਉਹ ਤੁਹਾਨੂੰ ਮੈਂ ਮੈਡਮ ਏਰੀਏ ਦੀ ਉਹਦੀ ਉੱਥੇ ਦੀ ਲੋਕੇਸ਼ਨ ਦਾ ਉੱਥੇ ਦਾ ਦੱਸਾਂ ਵੀ ਹਿਸਾਬ ਕਿਤਾਬ ਕਿਆ ਹੈ, ਦੋ ਸੌ ਫੁੱਟ ਚੌੜਾ ਰੋਡ ਨਿਕਲਦਾ, ਏਅਰਪੋਰਟ ਦੇ ਵਾਲਾ ਵਾਲਾ ਜਿਹੜਾ ਰੋਡ ਨਿਕਲਦਾ, ਤੇ ਲੋਕਾਂ ਦੀ ਰਿਹਾਇਸ਼ ਵੀ ਹੈ, ਇੱਕ ਸਾਈਡ ਭੱਠਾ ਵੀ ਬੰਦ ਹੋਇਆ ਵਾ, ਇੱਕ ਸਾਈਡ ਗੁਰਦੁਆਰਾ ਵੀ, ਵਾਟਰ ਟ੍ਰੀਟਮੈਂਟ ਪਲਾਂਟ ਵੀ ਹੈ ਸਾਡਾ ਉੱਥੇ, ਫਿਰ ਥੋੜਾ ਜੰਗਲ ਟਾਈਪ ਵੀ ਹੈ, ਉੱਥੇ ਮੰਤਰੀਆਂ ਦਾ ਆਉਣਾ ਜਾਣਾ ਵੀ ਹੈ।
ਹੂੰ
ਮੈਡਮ ਅਨਮੋਲ ਗਗਨਮਾਨ ਵੀ ਉਸ ਰਸਤੇ ਨੂੰ ਕਈ ਵਾਰ ਆਉਂਦੇ ਜਾਂਦੇ ਆ, ਪਤਾ ਨਹੀਂ ਉਹਦੀ ਕੋਈ ਰਿਸ਼ਤੇਦਾਰੀ ਉਸ ਏਰੀਏ 'ਚ ਵੀ ਆਉਂਦੇ ਆ।
ਹੂੰ
ਹੋਰ ਜਿਹੜੇ ਕਿਤੇ ਨਾ ਕਿਤੇ ਨੁਮਾਇੰਦੇ ਆ ਜਾਂ ਮੰਤਰੀ ਆ ਜਾਂ ਲੀਡਰ ਆ, ਉਹਨਾਂ ਦਾ ਆਉਣਾ ਜਾਣਾ ਲੱਗਿਆ ਰਹਿੰਦਾ। ਪਰ ਇਹਨਾਂ ਜਿਹੜੇ ਇਹ ਜਵਾਕ ਹੈ, ਮੈਂ ਜਵਾਕ ਹੀ ਕਹੂੰਗਾ ਮੈਡਮ ਇਹਨਾਂ ਨੂੰ, ਨੌਜਵਾਨ ਵੀ ਨਹੀਂ ਕਹੂੰਗਾ, ਇਹ ਜਵਾਕਾਂ ਦਾ ਡਰ ਤਾਂ ਬੈਠਣ ਦੀ ਦੂਰ ਦੀ ਗੱਲ ਹੈ।
ਹੂੰ
ਜੇ ਅੱਜ ਇਹਨਾਂ ਨੇ ਇੱਕ ਘਟਨਾ ਨੂੰ ਅੰਜਾਮ ਦਿੱਤਾ ਤਾਂ ਕੱਲ ਦੋ ਨੂੰ ਦੇਣਗੇ ਜੀ।
ਬਿਲਕੁਲ ਜੀ, ਦੇਖੋ ਉਹਨਾਂ ਨੂੰ ਜਦੋਂ ਹੁਣ ਕੋਈ ਡਰ ਨਹੀਂ ਰਿਹਾ ਕਿ ਅਜਿਹਾ ਜਦੋਂ ਸਖਤਾਈ ਨਹੀਂ ਵਰਤੀ ਜਾ ਰਹੀ, ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ, ਤਾਂ ਤਾਂ ਉਹਨਾਂ ਦੇ ਜਿਹੜਾ ਡਰ ਚੱਕਿਆ ਹੀ ਜਾਂਦਾ ਬੱਚਿਆਂ ਦਾ। ਫਿਰ ਬੱਚਿਆਂ ਤੋਂ ਜਿਹੜਾ ਹੈ ਉਹ ਕ੍ਰਾਈਮ ਕਰਦੇ ਨੇ, ਵੱਡੇ ਵੱਡੇ ਕ੍ਰਾਈਮ ਕਰਦੇ ਨੇ, ਫਿਰ ਇਸ ਤੋਂ ਬਾਅਦ ਜਿਹੜਾ ਉਸਦਾ ਨਤੀਜਾ ਕੀ ਹੈ, ਗਲਤ ਨਿਕਲਦਾ।
ਹਾਂ ਬਿਲਕੁਲ ਮੈਡਮ, ਦੇਖੋ ਕਹਿਣ ਨੂੰ ਤਾਂ ਸਰਕਾਰ ਵੀ ਕਹਿ ਰਹੀ ਹੈ, ਮਾਨ ਸਾਹਿਬ ਵੀ ਕਹਿ ਰਹੇ ਆ, ਇਹਨਾਂ ਦੇ ਮੰਤਰੀ ਲੀਡਰ ਵੀ ਕਹਿ ਰਹੇ ਆ ਵੀ ਅਸੀਂ ਦੇਖੋ ਜਿਹੜਾ ਕ੍ਰਾਈਮ ਤੇ ਜਾਂ ਭ੍ਰਿਸ਼ਟਾਚਾਰੀ ਤੇ ਜਾਂ ਲੁੱਟਾਂ ਖੋਹਾਂ ਤੇ ਅਸੀਂ ਨਕੇਲ ਕੱਸ ਰਹੇ ਆ ਜਾਂ ਉਹਨਾਂ ਦੇ ਵਿੱਚ ਅੰਕੜਿਆਂ 'ਚ ਘਾਟਾ ਕਰ ਰਹੇ ਆ।
ਹੂੰ ਜੀ।
ਮੈਡਮ ਬਿਲਕੁਲ ਨਹੀਂ, ਮੈਂ ਆਪਣੇ ਇਲਾਕੇ ਦੀ ਗੱਲ ਦੱਸਦਾ, ਸਾਡੇ ਇਲਾਕੇ 'ਚ ਅਸੀਂ ਇਹ ਨਹੀਂ ਕਹਿੰਦੇ ਵੀ ਅਸੀਂ ਜਾਣ ਬੁੱਝ ਕੇ ਕਹਿੰਦੇ ਆ, ਲੇਕਿਨ ਐਵਰੇਜ ਹੈ ਜਿਹੜੀ ਦਿਨ ਪਰ ਦਿਨ ਵੱਧਦੀ ਜਾ ਰਹੀ ਹੈ।
ਹੂੰ
ਅੱਜ ਆਮ ਆਦਮੀ ਪਾਰਟੀ, ਕੱਲ੍ਹ ਨੂੰ ਕਾਂਗਰਸ, ਅਕਾਲੀ ਦਲ ਜਾਂ ਬੀਜੇਪੀ ਵੀ ਆ ਜੂਗੀ। ਅਗਰ ਸਰਕਾਰਾਂ ਨੇ ਗੌਰ ਨਾ ਕੀਤੀ, ਪਾਰਟੀ ਜਿਹੜੀ ਮਰਜ਼ੀ ਹੋਵੇ, ਲੇਕਿਨ ਕ੍ਰਾਈਮ ਵੱਧਦਾ ਹੀ ਰਹੂਗਾ ਜੀ।
ਬਿਲਕੁਲ ਜੀ, ਦੇਖੋ ਕ੍ਰਾਈਮ ਵੱਧ ਰਹੇ, ਇਹਦੇ ਵੱਡੇ ਕਾਰਨ ਆਪਾਂ ਕਹਿ ਸਕਦੇ ਕਿ ਨਸ਼ਾ, ਨਸ਼ੇ ਦੇ ਕਾਰਨ ਵੀ ਜਿਹੜੇ ਨੇ ਕ੍ਰਾਈਮ ਵੱਧ ਰਹੇ ਨੇ। ਨਸ਼ੇ ਦੀ ਪੂਰਤੀ ਲਈ ਸਾਡੇ ਨੌਜਵਾਨ ਕੀ ਕਰਦੇ ਨੇ, ਇਸ ਹੱਦ ਤੱਕ ਜਿਹੜਾ ਹੈ ਕਿ ਗਿਰ ਜਾਂਦੇ ਨੇ ਕਿ ਮੌਤ ਦੇ ਘਾਟ ਵੀ ਉਤਾਰ ਦਿੱਤਾ ਜਾਂਦਾ। ਇਸ ਦਾ ਹੋਰ ਵੱਡਾ ਕਾਰਨ ਆਪਾਂ ਗੁੱਸਾ ਵੀ ਕਹਿ ਸਕਦਾ, ਸਹਿਣ ਸ਼ਕਤੀ ਲੋਕਾਂ ਦੇ ਵਿੱਚ ਨਹੀਂ ਰਹੀ। ਅੱਜ ਕੱਲ੍ਹ ਦੀ ਜਿਹੜੀ ਨੌਜਵਾਨ ਸਾਡੀ ਪੀੜ੍ਹੀ ਹੈ, ਸਹਿਣ ਸ਼ਕਤੀ ਨਹੀਂ ਰਹੀ। ਇੱਕ ਗੁੱਸੇ ਨੂੰ ਕੰਟਰੋਲ ਕਰਨਾ ਬਹੁਤ ਜਿਹੜਾ ਹੈ ਮੁਸ਼ਕਲ ਉਹਨਾਂ ਦੇ ਲਈ ਹੋ ਗਿਆ ਹੈ। ਜੇਕਰ ਕੋਈ ਨਾਰਮਲ ਵੀ ਕੋਈ ਗੱਲ ਕਹਿੰਦਾ ਤਾਂ ਵੀ ਉਸਦੇ ਜਿਹੜਾ ਮਾਰਨ ਤੱਕ ਜਾਂਦੇ ਨੇ।
ਹਾਂ ਬਿਲਕੁਲ ਮੈਡਮ, ਬਰਦਾਸ਼ਤ ਵਿੱਦਿਆ ਹੈ ਹੀ ਨਹੀਂ ਜੀ ਕਿਸੇ 'ਚ ਅੱਜ ਕੱਲ੍ਹ।
ਹੂੰ
ਤੁਸੀਂ ਕਿਸੇ ਨੂੰ ਸਮਝਾਉਣ ਦੀ ਕੋਸ਼ਿਸ਼ ਕਰੋਗੇ, ਕਿਸੇ ਫਾਇਦੇ ਦੀ ਵੀ ਗੱਲ ਕਰੋਗੇ, ਤਦ ਵੀ ਅਗਲਾ ਕਿਤੇ ਨਾ ਕਿਤੇ ਉਲਟ ਪੈਂਦਾ ਜੀ।
ਬਿਲਕੁਲ ਸਰ।
ਅੱਗੇ ਜਿਹੜੀ ਕਹਾਵਤ ਬਣੀ ਵੀ ਆ, ਉਹ ਤਾਂ ਕਹਾਵਤ ਬਣੀ ਵੀ ਆ, ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ।
ਹੂੰ
ਲੇਕਿਨ ਜਿਹੜੀ ਹੁਣ ਪੈ ਰਹੀ ਆ, ਉਹ ਕਰ ਭਲਾ ਹੋ ਬੁਰਾ, ਅੰਤ ਬੁਰੇ ਦਾ ਬੁਰਾ ਹੋ ਰਿਹਾ ਜੀ,
ਬਿਲਕੁਲ ਜੀ, ਉਲਟ ਪੈ ਰਹੀ ਹੈ।
ਉਲਟ ਪੈ ਰਹੀ ਹੈ ਜੀ। ਕਿਤੇ ਨਾ ਕਿਤੇ ਸੰਸਕਾਰਾਂ ਦੇ ਵਿੱਚ ਅਸੀਂ ਇਹਨੂੰ ਕਮੀ ਕਹਿ ਸਕਦੇ ਹਾਂ।
ਹੂੰ
ਲੋਕਾਂ ਦੇ ਕੋਲ ਆਪਣੇ ਬੱਚਿਆਂ ਲਈ ਟਾਈਮ ਨਹੀਂ ਜੀ ਹੈ, ਜਾਂ ਫਿਰ ਇੰਨਾ ਪੈਸਾ ਹੋ ਗਿਆ ਵੀ ਬੱਚਿਆਂ ਦੀ ਅਣਦੇਖੀ ਹੋ ਰਹੀ ਹੈ, ਪ੍ਰਮਾਤਮਾ ਜਾਣਦਾ ਕੀ ਹੋ ਰਿਹਾ। ਲੇਕਿਨ ਜਿਹੜੇ ਬੱਚੇ ਸਾਡੇ ਅੱਜ ਨੈਗੇਟਿਵ ਪੁਆਇੰਟ ਨੂੰ ਫੜ ਰਹੇ ਆ ਜਾਂ ਗਲਤ ਰਸਤਿਆਂ ਤੇ ਜਾ ਰਹੇ ਆ, ਕਿਤੇ ਨਾ ਕਿਤੇ ਉਹ ਸੰਸਕਾਰਾਂ ਤੋਂ ਵਾਂਝੇ ਰਹਿ ਜਾਂਦੇ ਆ ਮੈਡਮ।
ਬਿਲਕੁਲ ਜੀ। ਸੰਜੀਵ ਜੀ, ਇੱਕ ਆਪਣਾ ਕਾਲਰ ਜੁੜੇ ਨੇ।
ਜੀ ਮੈਡਮ।
ਹੈਲੋ। ਹੈਲੋ। ਹਾਂਜੀ, ਕੌਣ ਬੋਲ ਰਹੇ ਹੋ? ਹੈਲੋ। ਉਹਨਾਂ ਦੀ ਕਾਲ ਕੱਟ ਗਈ ਹੈ। ਹੈਲੋ, ਹਾਂਜੀ ਸੰਜੀਵ ਜੀ।
ਹਾਂਜੀ ਮੈਡਮ। ਹਾਂਜੀ
ਹੈਲੋ, ਹਾਂਜੀ ਸੰਜੀਵ ਜੀ।
ਹਾਂਜੀ ਮੈਡਮ, ਦੇਖੋ ਅਸੀਂ ਤਾਂ ਕਹਿੰਦੇ ਆ ਵੀ ਸਰਕਾਰ ਕੋਈ ਹੋਵੇ, ਲੀਡਰ ਕੋਈ ਹੋਵੇ, ਮੰਤਰੀ ਕੋਈ ਵੀ ਹੋਵੇ, ਕੋਈ ਵੀ ਕੋਨਾ ਹੋਵੇ ਕਿਸੇ ਵੀ ਸ਼ਹਿਰ ਦਾ, ਕਿਸੇ ਵੀ ਪਿੰਡ ਦਾ, ਉਹਨਾਂ ਦੇ ਵਿੱਚ ਕ੍ਰਾਈਮ ਨਹੀਂ ਹੋਣਾ ਚਾਹੀਦਾ।
ਹੂੰ
ਕਿਉਂਕਿ ਅੱਜ ਇਹਨਾਂ ਬੱਚਿਆਂ ਦੀਆਂ ਅਸੀਂ ਉਮਰਾਂ ਦੱਸਦੇ ਹਾਂ, ਬਾਕੀ ਤਾਂ ਸਾਨੂੰ ਪਤਾ ਨਹੀਂ, ਜੋ ਅਸੀਂ ਦੇਖਦੇ ਹਾਂ ਉਹਨਾਂ ਦੇ ਨਾ ਦਾੜੀ ਆ ਨਾ ਮੁੱਛ ਆ, ਪਤਾ ਨਹੀਂ ਅੱਧੇ ਕੁ ਪੜ੍ਹੇ ਵੇ ਆ, ਅੱਧੇ ਕੁ ਵਿੱਚੋਂ ਹਟੇ ਵੇ ਆ ਜਾਂ ਪੜ੍ਹ ਰਹੇ ਆ, ਰੱਬ ਜਾਣਦਾ ਕੀ ਕਰਦੇ ਆ।
ਹੂੰ
ਲੇਕਿਨ ਉਮਰਾਂ ਇਸ ਹਿਸਾਬ ਨਾਲ ਹੈ ਵੀ ਹਜੇ ਉਹਨਾਂ ਨੇ ਦੁਨੀਆਦਾਰੀ ਦਾ ਉਹਨਾਂ ਨੂੰ ਬਿਲਕੁਲ ਨਹੀਂ ਪਤਾ ਵੀ ਇਹਦਾ ਵਾਧਾ ਕੀ ਆ, ਘਾਟਾ ਕੀ ਹੈ, ਲੇਕਿਨ ਕ੍ਰਾਈਮ ਪਰ ਕ੍ਰਾਈਮ ਕਰਦੇ ਜਾ ਰਹੇ ਆ, ਇਸੀ ਕਰਕੇ ਕਰਦੇ ਜਾ ਰਹੇ ਆ। ਇੱਕ ਤਾਂ ਸੰਸਕਾਰਾਂ ਤੋਂ ਘਰਾਂ ਤੋਂ ਵਾਂਝੇ ਆ, ਦੂਜਾ ਫਿਰ ਕਿਤੇ ਨਾ ਕਿਤੇ ਸਰਕਾਰਾਂ ਦੀ ਜਿਹੜੀ ਨਾਕਾਮੀ ਹੈ ਜਾਂ ਜਿਹਨੂੰ ਕਮੀਆਂ ਕਹਿ ਦਿੰਦੇ ਆ, ਉਹ ਸਖਤਾਈ ਰੂਪ ਦੇ ਵਿੱਚ ਨਹੀਂ ਆਉਂਦੀਆਂ, ਸਰਕਾਰਾਂ ਸਖਤ ਨਹੀਂ ਹੁੰਦੀਆਂ, ਕਿਤੇ ਨਾ ਕਿਤੇ ਇਹਨਾਂ ਚੀਜ਼ਾਂ 'ਚ ਵਾਧਾ ਹੋ ਰਿਹਾ ਜੀ।
ਬਿਲਕੁਲ ਜੀ। ਹੂੰ ਬਿਲਕੁਲ ਸਰ, ਜਿਵੇਂ ਤੁਸੀਂ ਬੱਚਿਆਂ ਦੀ ਗੱਲ ਕੀਤੀ ਹੈ, ਜਿਹੜੇ ਬੱਚੇ ਹੁੰਦੇ ਨੇ ਉਹਨਾਂ ਦਾ ਪਹਿਲਾਂ ਬਚਪਨਾ ਆਉਂਦਾ, ਇਸ ਤੋਂ ਬਾਅਦ ਜਿਹੜਾ ਆਪਣਾ ਹੱਸਣ ਖੇਡਣ ਦਾ ਟਾਈਮ ਹੁੰਦਾ, ਪਰ ਅੱਜ ਕੀ ਅੱਜ ਸਭ ਕੁਝ ਉਲਟ ਹੋ ਰਿਹਾ ਕਿ ਕ੍ਰਾਈਮ ਵੱਲ ਜ਼ਿਆਦਾ ਧਿਆਨ ਦਿੱਤਾ ਜਾ ਰਿਹਾ, ਗਲਤ ਸਟੇਟ ਦੇ ਵਿੱਚ ਸਾਡੇ ਬੱਚੇ ਪੈ ਰਹੇ ਨੇ। ਉਸਦੇ ਅਕੋਰਡਿੰਗ ਜਿਹੜਾ ਪੇਰੈਂਟਸ ਨੂੰ ਜ਼ਰੂਰ ਇਹਨਾਂ ਦੇ ਉੱਪਰ ਜਿਹੜੀ ਗੌਰ ਕਰਨੀ ਚਾਹੀਦੀ ਕਿ ਸਾਡਾ ਬੱਚਾ ਕਿੱਥੇ ਬੈਠਾ, ਕੀ ਖਾ ਪੀ ਰਿਹਾ, ਕਿੱਥੇ ਜਾ ਰਿਹਾ।
ਤਾਂ ਬੱਚੇ ਜਿਹੜੇ ਪੇਰੈਂਟਸ ਆ ਮੈਡਮ, ਦੇਖੋ ਅਸੀਂ ਸਾਰਿਆਂ ਨੂੰ ਨਹੀਂ ਕਹਿੰਦੇ, ਜ਼ਿਆਦਾਤਰ ਤਾਂ ਪੇਰੈਂਟਸ ਕੀ ਹੁੰਦਾ, ਜੇ ਕਿਸੇ ਬੱਚੇ ਦਾ ਕਿਸੇ ਚੀਜ਼ ਦੇ ਵਿੱਚ ਨਾਮ ਵੀ ਆ ਜਾਵੇ, ਕਿਸੇ ਕ੍ਰਾਈਮ ਦੇ ਵਿੱਚ ਨਾਮ ਵੀ ਆ ਜਾਂਦਾ, ਉਹ ਨਹੀਂ ਦੇਖਦੇ ਵੀ ਚਾਰ ਮੁੰਡੇ ਆ ਪੰਜ ਮੁੰਡੇ ਆ, ਉਹ ਆਪਣੇ ਮੁੰਡੇ ਦਾ ਨਾਮ ਕਢਵਾਉਣ ਦੀ ਗੱਲ ਕਰਦੇ ਆ ਕਿ ਪੈਸੇ ਦੇ ਜ਼ੋਰ ਤੇ ਨਿਕਲ ਜਾਂਦਾ।
ਹੂੰ ਹੂੰ
ਲੇਕਿਨ ਉਹੀ ਚੀਜ਼ ਫਿਰ ਅੱਗੇ ਜਾ ਕੇ ਉਹਨਾਂ ਨੂੰ ਤਕਲੀਫ ਦਿੰਦੀ ਹੈ। ਉਹੀ ਬੱਚੇ ਦੀ ਅੱਜ ਤੁਸੀਂ ਸਪੋਰਟ ਕਰਕੇ ਉਹਨੂੰ ਕ੍ਰਾਈਮ ਤੋਂ ਬਾਹਰ ਕੱਢ ਲੈਂਦੇ ਆ, ਕ੍ਰਾਈਮ ਤਾਂ ਕਰ ਦਿੰਦਾ, ਸਜ਼ਾ ਤੋਂ ਬਾਹਰ ਕੱਢ ਲੈਂਦੇ ਆ, ਪਰ ਕਿਤੇ ਨਾ ਕਿਤੇ ਉਹਦੀ ਜ਼ਿੰਦਗੀ 'ਚ ਤੁਸੀਂ ਕੰਡੇ ਬੀਜਦੇ ਆ।
ਹੂੰ
ਉਲਟ ਅਗਰ ਸਜ਼ਾ ਪੁਲਿਸ ਘੱਟ ਦੇ ਰਹੀ ਹੈ, ਸਰਕਾਰ ਘੱਟ ਦੇ ਰਹੀ ਹੈ, ਤਾਂ ਕਹਿ ਕੇ ਮਾਤਾ ਪਿਤਾ ਨੂੰ ਸਜ਼ਾ ਵੱਧ ਦਿਵਾਉਣੀ ਚਾਹੀਦੀ ਹੈ ਤਾਂ ਜੋ ਬੱਚਾ ਅੱਗੇ ਨੂੰ ਗਲਤੀ ਨਾ ਕਰ ਸਕੇ।
ਬਿਲਕੁਲ ਜੀ, ਕਿ ਅੱਗੇ ਜਿਹੜਾ ਬੱਚਾ ਸੁਧਰ ਸਕੇ, ਕਿਉਂਕਿ ਆਪਾਂ ਕੀ ਕਰਦੇ ਹਾਂ, ਸਪੋਰਟ ਆਪਣੇ ਬੱਚੇ ਦੀ ਜ਼ਰੂਰ ਕਰਦੇ ਹਾਂ ਕਿ ਕਿਤੇ ਨਾ ਕਿਤੇ ਇਹਦਾ ਨਾਮ ਜਿਹੜਾ ਇਸ ਕੇਸ ਦੇ ਵਿੱਚੋਂ ਨਿਕਲ ਜੇ, ਪਰ ਉੱਥੇ ਜਿਹੜਾ ਹੈ ਆਪਾਂ ਹੋਰ ਕੰਡੇ ਬੀਜਦੇ, ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਇਸ ਤੋਂ ਬਾਅਦ ਫਿਰ ਉਹ ਕ੍ਰਾਈਮ ਕਰਨ ਦੀ ਹੋਰ ਕੋਸ਼ਿਸ਼ ਕਰਦਾ, ਕਿਉਂਕਿ ਉਹਨਾਂ ਨੂੰ ਹੁੰਦਾ ਕਿ ਮੇਰੇ ਪੇਰੈਂਟਸ ਦੀ ਮੈਨੂੰ ਸਪੋਰਟ ਹੈ, ਜਿਵੇਂ ਮੈਨੂੰ ਪਹਿਲਾਂ ਵੀ ਉਹਨਾਂ ਨੇ ਬਚਾ ਲਿਆ ਤੇ ਹੁਣ ਫਿਰ ਮੇਰਾ ਨਾਮ ਜਿਹੜਾ ਵਿੱਚੋਂ ਨਿਕਲ ਜਾਵੇਗਾ।
ਹਾਂ ਬਿਲਕੁਲ ਮੈਡਮ, ਦੇਖੋ ਬੱਚੇ ਦੀ ਸਪੋਰਟ ਕਰੋ, ਸਹੀ ਕੰਮਾਂ ਵੱਲ ਸਪੋਰਟ ਕਰੋ, ਸਹੀ ਕੰਮਾਂ 'ਚ ਸਪੋਰਟ ਕਰੋ।
ਹੂੰ
ਅਗਰ ਤੁਸੀਂ ਕਹੋ ਵੀ ਬੱਚਾ ਤੁਹਾਡਾ ਗਲਤ ਕੰਮ ਕਰਕੇ ਆ ਰਿਹਾ, ਤੁਸੀਂ ਉਹਦੀ ਸਪੋਰਟ ਕਰ ਰਹੇ ਆ, ਫਿਰ ਉਹ ਤੁਸੀਂ ਉਹਦੀ ਸਪੋਰਟ ਨਹੀਂ ਕਰ ਰਹੇ, ਉਲਟਾ ਉਹਨੂੰ ਤੁਸੀਂ ਗਲਤ ਦਿਸ਼ਾ ਵੱਲ ਲਿਜਾ ਰਹੇ ਆ, ਉਹਦੀ ਜ਼ਿੰਦਗੀ ਨੂੰ ਗਲਤ ਦਿਸ਼ਾ ਵੱਲ ਲਿਜਾ ਰਹੇ ਆ। ਸਪੋਰਟ ਕਰੋ ਬੱਚੇ ਦੀ, ਹੱਸਣ ਖੇਡਣ ਦੀ, ਪਹਿਨਣ ਦੀ ਸਪੋਰਟ ਕਰੋ, ਪੜ੍ਹਨ ਦੀ ਸਪੋਰਟ ਕਰੋ, ਕਿਤੇ ਨਾ ਕਿਤੇ ਚੰਗੇ ਕੰਮਾਂ 'ਚ ਸਪੋਰਟ ਕਰੋ।
ਹੂੰ
ਅਗਰ ਬੱਚਾ ਕ੍ਰਾਈਮ ਕਰਕੇ ਆਉਂਦਾ, ਤੁਸੀਂ ਉਹਦੀ ਸਪੋਰਟ ਕਰਦੇ ਆ, ਤਾਂ ਉਲਟ ਜਿਹੜਾ ਕ੍ਰਾਈਮ ਨੂੰ ਉਹ ਬੱਚਾ ਬੜਾਵਾ ਹੀ ਦਊਗਾ, ਘਾਟਾ ਨਹੀਂ ਕਰੂਗਾ ਜੀ ਉਹਦੇ 'ਚ।
ਬਿਲਕੁਲ ਜੀ। ਦੇਖੋ, ਜਿਵੇਂ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਹੈ, ਆਪਾਂ ਸਾਰਿਆਂ ਨੂੰ ਨਹੀਂ ਕਹਿੰਦੇ, ਵਿੱਚ ਕੀ ਹੈ ਕਿ ਨਸ਼ੇ ਦਲ ਦੇ ਵਿੱਚ ਇੰਨੀ ਧਸ ਚੁੱਕੀ ਹੈ, ਉਸ ਨੂੰ ਪਤਾ ਨਹੀਂ ਲੱਗਦਾ ਕਿ ਅਸੀਂ ਕੀ ਕ੍ਰਾਈਮ ਕਰ ਰਹੇ ਹਾਂ, ਕੀ ਕਰ ਰਹੇ ਹਾਂ, ਕਿ ਨਸ਼ੇ ਦੇ ਵਿੱਚ ਧੁੱਤ ਹੋ ਕੇ ਵੀ ਅਜਿਹੀਆਂ ਜਿਹੜੀਆਂ ਨੇ ਵਾਰਦਾਤਾਂ ਨੂੰ ਅੰਜਾਮ ਦਿੱਤੇ ਜਾਂਦੇ ਨੇ।
ਹਾਂ ਮੈਡਮ, ਦੇਖੋ ਨਸ਼ੇ ਦਾ ਨਾਂ ਤਾਂ ਇਸੀ ਕਰਕੇ ਜੁੜਦਾ ਨਾ ਮੈਡਮ, ਅਗਰ ਨਸ਼ਾ ਹੈਗਾ ਤਾਂ ਨਸ਼ੇ ਦੇ ਵਿੱਚ ਆ ਕੇ ਬੰਦਾ ਆਪਣੀ ਸੁੱਧ ਬੁੱਧ ਖੋ ਬੈਠਦਾ ਕਿਤੇ ਨਾ ਕਿਤੇ।
ਹੂੰ
ਉਹੀ ਜਿਹੜੀ ਨਸ਼ੇ ਦੀ ਪਾਵਰ ਹੁੰਦੀ ਹੈ, ਨਸ਼ੇ ਦੀ ਪਾਵਰ ਦੇ ਵਿੱਚ ਉਹਨੂੰ ਨਹੀਂ ਪਤਾ ਲੱਗਦਾ ਮੈਂ ਚੰਗਾ ਕਰ ਰਿਹਾ, ਮੈਂ ਗਲਤ ਕਰ ਰਿਹਾ। ਦੇਖੋ ਨਸ਼ੇ ਇਦਾਂ ਦੇ ਆ ਗਏ ਆ।
ਹੂੰ
ਪਹਿਲਾਂ ਕੀ ਹੁੰਦਾ ਸੀ, ਪਹਿਲਾਂ ਸ਼ਰਾਬ ਹੁੰਦੀ ਸੀ, ਭੁੱਕੀ, ਡੋਡੇ ਜਾਂ ਫੀਮ ਹੁੰਦੇ ਸੀ। ਇਹਨਾਂ ਦੇ ਵਿੱਚ ਜਿੰਨਾ ਮਰਜ਼ੀ ਬੰਦਾ ਟਾਈਟ ਹੋ ਜਾਵੇ, ਚਲੋ ਸ਼ਰਾਬ ਦੀ ਗੱਲ ਕੁਛ ਹੋਰ ਹੁੰਦੀ ਹੈ, ਭੁੱਕੀ, ਫੀਮ, ਡੋਡੇ ਜਿੰਨੇ ਮਰਜ਼ੀ ਖਾ ਲਵੇ, ਉਹ ਗਲਤ ਕੰਮ ਨਹੀਂ ਜੀ ਕਰੂਗਾ। ਲੇਕਿਨ ਅੱਜ ਕੱਲ੍ਹ ਦੇ ਜੋ ਸਿੰਥੈਟਿਕ ਨਸ਼ੇ ਆ ਗਏ ਆ, ਕਿਤੇ ਨਾ ਕਿਤੇ ਨਸ਼ੀਲੀਆਂ ਦਵਾਈਆਂ ਆ ਗਈਆਂ, ਨਸ਼ੀਲੀਆਂ ਗੋਲੀਆਂ, ਨਸ਼ੀਲੇ ਕੈਪਸੂਲ ਆ ਗਏ ਆ, ਉਹਨਾਂ ਦਾ ਸਿੱਧਾ ਹੀ ਸਿੱਧਾ ਜਾ ਕੇ ਕਿਤੇ ਨਾ ਕਿਤੇ ਖੂਨ ਦੇ ਵਿੱਚ ਘੁਲਣ ਹੁੰਦਾ, ਘੁਲ ਘੁਲ ਕੇ ਫਿਰ ਕਿਤੇ ਨਾ ਕਿਤੇ ਨਾਲ ਲੱਗਦੀ ਉਹ ਜਿਹੜਾ ਆਪਣਾ ਅਸਰ ਦਿਖਾਉਂਦਾ, ਨਾਲ ਲੱਗਦੀ ਉਹ ਬੱਚੇ ਨੂੰ ਗੁੱਸਾ, ਬੱਚੇ ਨੂੰ ਨਹੀਂ ਪਤਾ ਲੱਗਦਾ ਮੈਂ ਸਹੀ ਕਰ ਰਿਹਾ, ਗਲਤ ਕਰ ਰਿਹਾ। ਉਹਨਾਂ ਚੀਜ਼ਾਂ ਤੇ ਰੋਕ ਲੱਗਣ ਦੀ ਜ਼ਰੂਰਤ ਹੈ, ਨਸ਼ਿਆਂ ਤੇ ਰੋਕ ਲੱਗਣ ਦੀ ਜ਼ਰੂਰਤ ਹੈ।
ਬਿਲਕੁਲ ਜੀ। ਹੂੰ ਜਿਵੇਂ ਸ਼ਰਾਰਤੀ ਅਨਸਰਾਂ ਦੀ ਗੱਲ ਕਰ ਰਹੇ ਸੀ ਅੱਜ ਆਪਾਂ ਕਿ ਜਿਹੜੇ ਨੇ ਉਹਨਾਂ ਦੇ ਹੌਸਲੇ ਬੁਲੰਦ ਨੇ, ਕਿ ਆਏ ਦਿਨ ਜਿਹੜੀਆਂ ਅਜਿਹੀਆਂ ਵਾਰਦਾਤਾਂ ਨੂੰ ਅੰਜਾਮ ਦਿੱਤੇ ਜਾਂਦੇ, ਲੁੱਟਾਂ ਖੋਹਾਂ ਵੱਧ ਰਹੀਆਂ ਨੇ, ਕਿ ਦਿਨ ਦਿਹਾੜੇ ਕੋਈ ਲੇਡੀ ਜੇਕਰ ਜਾਂਦੀ ਹੈ ਤਾਂ ਉਹਦੀ ਜਿਹੜੀ ਹੈ ਚੇਨੀ ਖੋਈ ਜਾਂਦੀ ਹੈ, ਵਾਲੀਆਂ ਖੋਈਆਂ ਜਾਂਦੀਆਂ ਨੇ, ਅਜਿਹੀਆਂ ਕਿੰਨੀਆਂ ਜਿਹੜੀਆਂ ਘਟਨਾਵਾਂ ਨੂੰ ਅੰਜਾਮ ਦਿੱਤੇ ਜਾਂਦੇ ਨੇ।
ਹਾਂ ਬਿਲਕੁਲ ਮੈਡਮ, ਦੇਖੋ ਇਹ ਅਸੀਂ ਕਿੰਨੀ ਵਾਰ ਵੀਡੀਓ ਦੇਖਦੇ ਹਾਂ, ਕਿੰਨੀ ਵਾਰ ਅਸੀਂ ਖਬਰਾਂ ਸੁਣਦੇ ਹਾਂ, ਖਬਰਾਂ ਦੇਖਦੇ ਹਾਂ ਜੀ।
ਹੂੰ
ਮੁੰਡੇ ਆਉਂਦੇ ਆ, ਕਿਸੇ ਬਜ਼ੁਰਗ ਦੀ ਚੈਨੀ ਤਾਰਦੇ ਆ, ਕਿਸੇ ਬਜ਼ੁਰਗ ਦੇ ਕਾਂਟੇ ਤਾਰ ਲੈਂਦੇ ਆ, ਪਤਾ ਨਹੀਂ ਤਾਂ ਸਾਡੀਆਂ ਜਿਹੜੀਆਂ ਬੀਬੀਆਂ ਭੈਣਾਂ ਬਜ਼ੁਰਗਾਂ, ਉਹ ਉਹਨਾਂ ਨੂੰ ਹਰ ਟਾਈਮ ਜਿਹੜਾ ਸੋਨਾ ਗਹਿਣਾ ਪਾ ਕੇ ਰੱਖਣ ਦੀ ਪਤਾ ਨਹੀਂ ਕੀ ਲੋੜ ਹੁੰਦੀ ਹੈ। ਤੁਸੀਂ ਆਰਟੀਫਿਸ਼ਲ ਵੀ ਪਾ ਸਕਦੇ ਹੋ, ਲੇਕਿਨ ਜਦੋਂ ਲੁੱਟਾਂ ਖੋਹਾਂ ਦੀ ਗੱਲ ਆ ਜਾਂਦੀ, ਉਹ ਆਰਟੀਫਿਸ਼ਲ 'ਚ ਵੀ ਕੰਨ ਪਾੜ ਦਿੰਦੇ ਆ।
ਜੀ।
ਪਰ ਉਹਨਾਂ ਦੀ ਹਿੰਮਤ ਪੈਂਦੀ ਹੈ, ਕਿੱਥੋਂ ਹਿੰਮਤ ਪੈਂਦੀ ਹੈ?
ਹੂੰ
ਹਿੰਮਤ ਇਸੀ ਕਰਕੇ ਪੈਂਦੀ ਹੈ ਵੀ ਉਹਨਾਂ ਨੂੰ ਕੋਈ ਰੋਕਣ ਵਾਲਾ ਜਾਂ ਜਿਹਨੂੰ ਕਹਿ ਦਿੰਦੇ ਅੱਗੇ ਲੈ ਕੇ ਕੋਈ ਡੰਡਾ ਲੈ ਕੇ ਨਹੀਂ ਖੜਾ ਹੈਗਾ, ਫਿਰ ਉਹੀ ਸਪੋਰਟ ਦੀ ਗੱਲ ਆ ਜਾਂਦੀ, ਉਹੀ ਬਚਾਉਣ ਦੀ ਗੱਲ ਆ ਜਾਂਦੀ ਹੈ। ਇਸੀ ਕਰਕੇ ਜਿਹੜਾ ਫਿਰ ਬੱਚੇ ਦਾ ਜਿਹੜਾ ਹੌਸਲਾ ਵੱਧ ਜਾਂਦਾ, ਉਹ ਫਿਰ ਜਿਉਂ ਜਿਉਂ ਵੱਡਾ ਹੁੰਦਾ ਜਾਂਦਾ, ਕ੍ਰਾਈਮ ਆਪਣੇ ਵਧਾਉਂਦਾ ਜਾਂਦਾ ਜੀ।
ਬਿਲਕੁਲ ਜੀ। ਸੰਜੀਵ ਜੀ, ਬਹੁਤ ਬਹੁਤ ਮਿਹਰਬਾਨੀ ਜੀ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ।
ਇਸੇ ਇਹ ਖਰੜ ਤੋਂ ਸੰਜੀਵ ਸ਼ਰਮਾ ਜੋ ਸਾਡੇ ਨਾਲ ਡੇਲੀ ਲਾਈਵ ਪ੍ਰੋਗਰਾਮ ਵਿੱਚ ਜੁੜਦੇ ਹੁੰਦੇ ਨੇ, ਇਹਨਾਂ ਦੇ ਵਿਚਾਰ ਵੀ ਬਹੁਤ ਵਧੀਆ ਨੇ। ਜਿਵੇਂ ਕਿ ਅੱਜ ਅਸੀਂ ਜਿਹੜਾ ਵਿਸ਼ਾ ਲਿਆ ਸੀਗਾ ਕਿ ਸ਼ਰਾਰਤੀ ਅਨਸਰਾਂ ਦੇ ਜਿਹੜੇ ਨੇ ਹੌਸਲੇ ਬੁਲੰਦ ਨੇ, ਕਿਉਂ ਨੇ, ਕਿਉਂਕਿ ਇਹਦੇ ਕਾਰਨ ਕੀ ਨੇ? ਕਾਰਨ ਆਪਾਂ ਕਹਿ ਸਕਦੇ ਹਾਂ ਕਿ ਜਿਹੜੀਆਂ ਸਰਕਾਰਾਂ ਦੀਆਂ ਨਾਕਾਮੀਆਂ ਨੇ, ਪ੍ਰਸ਼ਾਸਨ ਵੱਲੋਂ ਢਿੱਲ ਵਰਤੀ ਜਾਂਦੀ ਹੈ, ਅਜਿਹੇ ਜਿਹੜੇ ਸਵਾਲ ਉਹਨਾਂ ਦੇ ਉੱਪਰ ਉੱਠਦੇ ਨੇ, ਕਿਉਂਕਿ ਜਿਹੜਾ ਜਦੋਂ ਕੋਈ ਸਜ਼ਾ ਨਹੀਂ ਸਖਤ ਦਿੱਤੀ ਜਾਂਦੀ, ਕੋਈ ਸਖਤ ਕਾਨੂੰਨ ਨਹੀਂ ਅਪਣਾਏ ਜਾ ਰਹੇ, ਤਾਂ ਹੀ ਜਿਹੜਾ ਹੈ ਅਜਿਹੀਆਂ ਘਟਨਾਵਾਂ ਨੂੰ ਕ੍ਰਾਈਮ ਜਿਹੜੇ ਨੇ ਵੱਧ ਰਹੇ ਨੇ, ਸ਼ਰਾਰਤੀ ਅਨਸਰਾਂ ਦੇ ਹੌਸਲੇ ਬੁਲੰਦ ਨੇ ਤੇ ਦਿਨੋਂ ਦਿਹਾੜੇ ਜਿਹੜੀਆਂ ਲੁੱਟਾਂ ਖੋਹਾਂ ਹੁੰਦੀਆਂ, ਤੇਜ਼ ਹਥਿਆਰਾਂ ਦੇ ਨਾਲ ਕਤਲ ਕੀਤੇ ਜਾਂਦੇ ਨੇ, ਗੋਲੀਬਾਰੀ ਹੁੰਦੀ ਹੈ, ਕਿ ਕਿੰਨੀਆਂ ਜਿਹੜੀਆਂ ਅਜਿਹੀਆਂ ਘਟਨਾਵਾਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ, ਕਿਉਂਕਿ ਇਹਨਾਂ ਦੇ ਉੱਪਰ ਜਿਹੜੀ ਹੈ ਠੱਲ ਪੈਣ ਦੀ ਜ਼ਰੂਰਤ ਹੈ। ਸਰਕਾਰਾਂ ਨੂੰ ਇਹਨਾਂ ਵੱਲ ਧਿਆਨ ਦੇਣ ਦੀ ਜ਼ਰੂਰਤ ਹੈ। ਪ੍ਰਸ਼ਾਸਨ ਵੱਲੋਂ ਜਿਹੜੇ ਕਠੋਰ ਕਦਮ ਚੁੱਕਣੇ ਚਾਹੀਦੇ ਨੇ ਕਿ ਸਾਨੂੰ ਵੀ ਜਿਹੜੀ ਸਮਝਣ ਦੀ ਲੋੜ ਹੈ, ਕਿਉਂਕਿ ਲੁੱਟਾਂ ਖੋਹਾਂ ਦੇ ਨਾਲ ਕੁਝ ਨਹੀਂ ਹੋਣਾ। ਸਾਨੂੰ ਜਿਹੜੇ ਸਖਤ ਆਪਣੇ ਜਿਹੜੀ ਹੈ ਮਿਹਨਤ ਕਰਨੀ ਚਾਹੀਦੀ ਹੈ ਆਪਣੇ ਪੈਰਾਂ ਸਿਰ ਖੜੇ ਹੋਣ ਦੇ ਲਈ। ਅਜਿਹੇ ਵਿਸ਼ੇ ਲੈ ਕੇ ਫਿਰ ਆਉਂਦੇ ਰਹਾਂਗੇ, ਜੁੜੇ ਰਹੋ aone punjabi tv ਦੇ ਨਾਲ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ ਜੀ।